ਅਨ ਅਨਸਰ ਕੀ ਮਨਜੀਤ ਸਿੰਘ ਸੁਸਕੀਤ ਦੇਖੋ ਜੀ ਅੱਜ ਸਾਨੂੰ ਥਾਣਾ ਫਤੇਗੜ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰਡ ਨੰਬਰ 1 ਫਤੇਗੜ ਚੂੜੀਆਂ ਦਾ ਰਹਿਣ ਵਾਲਾ ਆ ਇਹਨੇ ਕੱਲ ਕੋਈ ਜਰੀਲੀ ਚੀਜ਼ ਜਿਹੜੀ ਖਾ ਲਈ ਸੀ ਜਿਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਮੁਜੀਠਾ ਰੋਡ ਵਿਖੇ ਇਲਾਜ ਦੀਨ ਸੀ ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆ ਗੁਰਮੀਤ ਸਿੰਘ ਸਨ ਆਫ ਇੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਹੈ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਲਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜਲੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ 18 ਫਤੇਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ ਸਰ ਕਿਸ ਤਰੀ ਹੋਈ ਬਿਲਕੁਲ ਜੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਸਰ ਜਿਹੜੀਆਂ ਦੋਸ਼ੀਆਂ ਵੀ ਮੀਡੀਆ ਕਿ ਸੁਣੀਆਂ ਇਹ ਜੀ ਆਪਣਾ ਰਜਨੀ ਤੇ ਮਨਦੀਪ कौर ਨਾਮ ਦੀਆਂ ਔਰਤਾਂ ਨੇ ਇਹ ਫਤੇਗੜ ਚੂੜੀਆਂ ਦੀਆਂ ਲੈਣ ਵਾਲੀਆਂ ਨੇ ਦੇ ਦੇ ਗੋਲੇ ਨੂੰ ਜਲਦੋ ਜਲਦ ਗ੍ਰਿਫਤਾਰ ਕੀਤਾ ਜਾਵੇ। ਓਕੇ। ਥੈਂਕ ਯੂ ਬਈ। ਹਾਂਜੀ। ਹਾਂਜੀ ਗੁਰਮੀਤ ਸਿੰਘ ਜੀ ਇਹਨਾਂ ਨੇ ਸੂਇ ਸ਼ੈਡ ਕੀਤੀ ਸੀ ਕੀ ਲੱਗਦਾ ਸੀ ਤੁਹਾਰੇ? ਉਹ ਮੇਰੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ। ਮਤਲਬ ਪਿਓ ਬਣੇ ਸੀ ਮੇਰੇ। ਹਾਂਜੀ। ਵੈਸੇ ਰਿਸ਼ਤਾ ਕੀ ਸੀ? ਰਿਸ਼ਤਾ ਮੇਰੇ ਚਾਚਾ ਹੀ ਆ। ਤੇ ਉਹਨਾਂ ਨੇ ਕੱਲ ਸੂਇ ਸ਼ੈਡ ਕਰ ਲਈ ਕਿਸੇ ਮਾਮਲੇ ਕਿ ਉਹ ਮਜਬੂਰ ਹੋ ਗਏ ਸੂਇ ਸ਼ੈਡ। ਸੂਇ ਸ਼ੈਡ ਕੀ ਦਿੱਲ ਚਿੱਤ ਚੋਂ ਕੀ ਕਰ ਹਾਂ ਜੀ ਸਰ ਸੋਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਵੀ ਚਲੋ ਇਹ ਘਰ ਬਿਨਾਂ ਦੱਸੇ ਜਾਣਾ ਵਾ ਇਹ ਠੀਕ ਹੈ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਚ ਪੇੜਾ ਮਾਰੀਆਂ ਨੇ ਠੀਕ ਹੈ ਜੀ ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ 26 ਤਰੀਕ ਨੂੰ ਆਏ ਤੁਸੀਂ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ ਤੇ ਪਿਆਰ ਨਾਲ ਬਹਿ ਕੇ ਨਵੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚਲ ਠੀਕ ਐ ਨਹੀਂ ਜਾਂਦੇ ਉਹ ਉਹ ਬਾਰੂ ਜਿਹੜਾ ਮੁੰਡਾ ਸੀ ਕੀ ਨਾਮ ਕਿੱਥੋਂ ਦਾ ਜਗਨ ਮੁੰਡਾ ਉਹਦਾ ਪਿੰਡ ਨਹੀਂ ਪਤਾ ਜੀ ਹਾਂਜੀ ਉਹ ਯਾਰ ਆਨ ਪਛਤਾ ਸੀ ਹਾਂਜੀ ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ ਬੇਟੇ ਨੂੰ ਹਾਂਜੀ ਬੇਟੇ ਜਿੱਥੇ ਦਾ ਬੇਟਾ ਬੇਟਾ 5.5 ਸਾਲ ਦਾ ਸੀ ਹਾਂਜੀ ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਹੀ ਗਿਆ ਹਣਾ ਤੇਰਾ ਮਗਰੋਂ ਚਲ ਗਿਆ ਤੇ ਇਹਦੇ ਵਿੱਚ ਅਸੀਂ ਅਸੀਂ 26 ਤਰੀਕ ਦੀ ਐਫਆਈਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵੇਲੀਆਂ ਚੋਂ ਮੋਤਬਾਰ ਆ ਐਮਸੀ ਸਾਡੇ ਇਧਰ ਰਾਮ ਸਿੰਘ ਹੈ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਨਹੀਂ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਕਾਰਵਾਈ ਹੋ ਜਿਹੜੀ ਆ ਹਾਂਜੀ 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਹਜਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਬਣੀ ਕਿੱਥੇ ਸਨ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜੇ ਗਵਾਂਢੀਆਂ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗਲਪਤ ਹੁੰਦੀ ਰਹੀ ਹੈ ਹਾਂਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸਿਊਸਾਈਡ ਕਿਉਂ ਕੀਤੀ ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਦੁਖੀ ਕਰਦੀਆਂ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ ਮਤਲਬ ਨੰਗਦੇ ਆਉਂਦੇ ਜੋ ਇੱਕ ਤਾਂ ਚੜ੍ਹਦੇ ਪਾਸੇ ਇੱਕ ਤਾਂ ਲੈਂਦੇ ਪਾਸੇ ਹਾਂਜੀ ਸਾਡਾ ਸੈਂਟਰ ਚ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ ਇਹ ਮਤਲਬ ਜਦਾਣ ਗਵਾਂਢ ਚ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ ਇਹਨਾਂ ਦੋਹਾਂ ਨੂੰ ਸਾਰਾ ਪਤਾ ਹੀ ਹੈ ਪਲਾਨ ਇਹਨਾਂ ਸਾਰੀਆਂ ਦੀ ਇਕੱਠੀ ਆ ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਆ ਜੇ ਉੱਥੇ ਪੈਰਬਾਈ ਹੁੰਦੀ ਤੇ ਸਾਡਾ ਜੀ ਕੱਲ ਪੱਜਣਾ ਸੀ ਤੇ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਇਹ ਇਹ ਇਹਨਾਂ ਨੂੰ ਖਜਾਖ ਜਾ ਕੇ ਲੰਗਦੀਆਂ ਜੀ ਹੁਣ ਇੱਥੋਂ ਲੰਘਣਾ ਇਧਰੋਂ ਵੇਖ ਕੇ ਜਿੱਦਾਂ ਟਿਚਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈੈਡ ਕਰਦੀਆਂ ਹਾਂ ਜੀ ਅੱਛਾ ਵੀ ਤੁਹਾਡੀ ਜਿਹੜੀ ਨੋਵਾ ਉਹ ਕਿਤੇ ਹਾਂ ਜੀ ਉਹਨੂੰ ਲਾ ਕੇ ਕਰਦੇ ਆ ਹਾਂ ਜੀ ਹਾਂ ਜੀ ਇਹ ਉਹਨੂੰ ਇਹ ਉਹਦੇ ਹਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਆਂ ਤੇ ਸਾਡੇ ਨਾਲ ਵੇਖ ਕੇ ਕੋਈ ਕਰੂਗਾ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ 9 ਤੀ ਘਰੋਂਗੇ ਜੀ ਆ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਸੋਸਾਇਟੀ ਕਰ ਲਈ ਕੀ ਕਹਤਾ ਇੱਥੇ ਇੱਕ ਜਾ ਕੇ ਇਹ ਇਹ ਇਧਰ ਸਾਡੀ ਪਹਿਲੀ ਹੈ ਜੀ ਪਹਿਲਾਂ ਕਬਰਾਂ ਦੇ ਲਾਗੇ ਪਹਿਲੀ ਜਗ੍ਹਾ ਹਾਂਜੀ ਉੱਥੇ ਆ ਕੇ ਗੋਲੀ ਗੋਲੀਆਂ ਖਾਲੀਆਂ ਹੋਈ ਉਸ ਕਾਰਵਾਈ ਹੋਈ ਉਸ ਕਾਰਵਾਈ ਅਜੇ ਤੇ ਜੀ ਕੱਲ ਪਰਚਾ ਲਿਖਿਆ ਵਾ ਕਿਤੇ ਕਿਤੇ ਤੇ ਹੋਈ ਆ ਦੋਹਾਂ ਇਹਨਾਂ ਤੇ ਆ ਜੀ ਹਾਂਜੀ ਇੱਕ ਵਾਈਫ ਤੇ ਆ ਦੇ ਕੋ ਮੁੰਡੇ ਦੇ ਆ ਜਿਹੜਾ ਅਨੁਛਾਤਾ ਮੁੰਡੇ ਦੀ ਪਛਾਣ ਹੋਈ ਸੀ ਕਿੱਥੋਂ ਦਾ ਨਹੀਂ ਪਿੰਡ ਦਾ ਪਤਾ ਨਹੀਂ ਲੱਗਦਾ ਤੁਹਾਡੀ ਵਾਈਫ ਕਿੱਥੇ ਹੈ ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰ ਆ ਉਹ ਭਰਾ ਕਿੱਥੇ ਆਦਾ ਭਰਾ ਦੁਹਾਗਾ ਤਰ ਜਾ ਕਿੱਥੇ ਤੁਹਾਡੇ ਸਹੁਰੇ ਮੇਰੇ ਹਰਸ਼ੇਸ਼ੀ ਨੇ ਅਛੇਸ਼ੀ ਨੇ ਰਾਜੇ ਸਾਸੀ ਨੇ ਹਾਂਜੀ ਅੱਛਾ ਤੁਹਾਡੇ ਮਜੀਸ ਸਿੰਘ ਕੀ ਲਾਂਗੀ ਸੀ ਫਿਰ ਭਰਾ ਹੀ ਵੱਡੇ ਗੱਲ ਹੋਈ ਉਹਨਾਂ ਨੇ ਸੁਸਾਇਟੀ ਆ ਇਹ ਜੀ ਬੇਰੇ ਈ ਤੀਨੋਂ ਮਤਲਬ ਕਿ ਮਡੇ ਰਿਲੇਸ਼ਨ ਵਿੱਚ ਹੀ ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੈਸਾਈਡ ਕਰ ਲਿਆ ਜੀ ਜੀ ਪਹਿਲਾਂ ਟੱਕਿਆ ਟੁੱਕਿਆ ਵੀ ਸੀ ਹਾਂ ਜੀ ਟੱਕਿਆ ਟੁੱਕਿਆ ਵੀ ਸੀ ਹਾਂ ਜੀ ਪਲੋਂ ਨੂੰ ਦੇਖ ਬਾਰੇ ਨਹੀਂ ਪਤਾ ਉਹਨਾਂ ਨੂੰ ਪਤਾ ਲੱਗਾ ਜੇ ਚਲੀ ਗਈ ਇਹ ਫਿਰ ਇਹਨਾਂ ਨੇ ਕਿਉਂ ਕੀ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਇਹਨਾਂ ਹਾਂ ਜੀ ਆ 2003 ਦੇ ਸਾਲਿਆਂ ਸਾਡੀ ਨੌਂ ਦੀਆਂ ਜਿਹੜੀਆਂ ਰਜਨੀ ਤੇ ਜੀ ਸੰਦੀਪ कौर ਇਹ ਪਰੇਸ਼ਾਨ ਕਰਦੇ ਨੰਗਦੇ ਆਂਦੇ ਟੀਚਰਾਂ ਟੀਚਰਾਂ ਕਰਦੀਆਂ ਸੀ ਕੋਈ ਇੰਦਾ ਦਾ ਹਸਤਾ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜਿਆਦਾ ਇੰਦਾ ਫਿਰ ਹਾਂਜੀ ਸਰ ਇੱਕ ਮੈਨੂੰ ਥ੍ਰੈਟ ਆਇਆ ਹੈ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਕਿਦਣਾ ਗੱਲ ਕਰਦੀ ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇ ਇਹਨੂੰ ਤਲਾਕ ਦੇ ਦੇ ਨਹੀਂ ਤਾਂ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਂਗਾ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ। ਇਹ WhatsApp ਤੁਹਾਨੂੰ ਕਾਲ ਆਈ ਕਿ ਕੋਈ ਮੈਸੇਜ ਨਹੀਂ WhatsApp ਮੈਸੇਜ ਆਇਆ ਇਸ ਟਾਪਿਕ। ਹਾਂਜੀ ਮੇਰਾ ਨਾਮ ਲਿਖ ਕੇ ਕੀਤਾ ਜੀ ਉਹਨੇ। ਹਾਂਜੀ ਉਹ ਨੰਬਰ ਨੰਬਰ ਤੇ ਹੋਊ ਬਾਈ। ਨੰਬਰ ਬਾਹਰ ਦਾ ਜੀ। ਬਾਹਰ ਦਾ ਹਾਂਜੀ। ਹਾਂਜੀ ਅਸੀਂ ਸਰ ਚਾਹੁੰਦੇ ਆ ਵੀ ਜਿਨ੍ਹਾਂ ਨੇ ਮੈਨੂੰ ਥ੍ਰੈਟ ਦਿੱਤੀ ਆ ਉਹਸੇ ਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ। ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤਾਂ ਛੋਟਾ ਜਿਹਾ ਜਵਾਬ ਹੈ ਜੀ ਉਹਦਾ ਜ਼ਿੰਮੇਵਾਰ ਮੇਰੇ ਮੌਤ ਦਾ ਕੌਣ ਹੋਊਗਾ ਪ੍ਰਸ਼ਾਸਨ ਹੋਊਗਾ